ਕੁੱਲ ਕਾਇਨਾਤ ਦੇ ਵਿੱਚ ਅਗਰ ਕੋਈ ਸਭ ਤੋਂ ਸੋਹਣੀ ਥਾਂ ਹੈ, ਉਹ ਮਾਂ ਦੀ ਗੋਦ ਹੈ। ਇਸ ਕਾਇਨਾਤ ਦੇ ਵਿੱਚ ਅਗਰ ਕੋਈ ਸਭ ਤੋਂ ਪਵਿੱਤਰ ਸਥਾਨ ਹੈ, ਉਹ ਮਾਤਾ ਦੇ ਚਰਨ ਹੈ, ਮਾਂ ਦੇ ਪੈਰ ਹੈ। ਤੇ ਅਗਰ ਇਸ ਦੁਨੀਆ ਦੇ ਵਿੱਚ ਕੋਈ ਸਭ ਤੋਂ ਵੱਡੀ ਦੌਲਤ ਹੈ, ਕਿਸੇ ਨੂੰ ਅਗਰ ਮਾਣ ਹੋਵੇ, ਉਹ ਦੌਲਤ ਮਾਤਾ ਦਾ ਆਸ਼ੀਰਵਾਦ ਹੈ। ਇੱਕ ਸ਼ਾਇਰ ਹੋਏ ਜੀ, ਮਨੋਹਰ ਰਾਣਾ ਜੀ, ਉਹਨੇ ਆਪਣੇ ਜੀਵਨ ਦੇ ਵਿੱਚ ਆਪਣੀ ਬਹੁਤੀਆਂ ਲਿਖਤਾਂ ਮਾਂ ਬਾਰੇ ਲਿਖੀਆਂ ਨੇ। ਉਹਨਾਂ ਦਾ ਇੱਕ ਸ਼ੇਰ ਹੈ, ਉਹ ਕਹਿੰਦੇ ਨੇ, "जब भी मेरी कश्ती सैलाब में आ जाती है, जब भी मेरी कश्ती सैलाब में आ जाती है, माँ दुआ करती हुई ख्वाब में आ जाती है।" ਮਾਂ ਇਦਾਂ ਦੀ ਹੈ, ਤੁਹਾਡੇ ਤੇ ਕੋਈ ਦੁੱਖ ਤਕਲੀਫ ਆਵੇ, ਮਾਂ ਨੂੰ ਪਹਿਲਾਂ ਪਤਾ ਲੱਗਦਾ, ਮਾਂ ਅਰਦਾਸਾਂ, ਮਾਂ ਜਾਪ ਕਰਨਾ ਸ਼ੁਰੂ ਕਰ ਦਿੰਦੀ ਹੈ। ਮੇਰੇ ਦੋਨੋਂ ਵੱਡੇ ਵੀਰ, ਅੱਜ ਹਰਜੋਤ ਬੈਂਸ ਜਿਸ ਵੀ ਮੁਕਾਮ ਤੇ ਹੈ, ਉਸ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਭੂਮਿਕਾ ਹੈ। ਤੇ ਅੱਜ ਇੱਥੇ ਬੈਠਾ ਹੋਇਆ ਜੀਵਨ 'ਚ ਮਦਦ ਕੀਤੀ ਹੈ ਇਹਨਾਂ ਨੇ, ਆਪ ਸਭ ਦੇ ਨਾਲ ਵੀ ਆਪ ਜੀ ਦੇ ਦੁੱਖ ਸੁੱਖ 'ਚ ਖੜੇ। ਅੱਜ ਭਾਵੇਂ ਤੁਹਾਡੇ ਸਿਰ ਤੋਂ ਦੁਨਿਆਵੀ ਤੌਰ ਤੇ ਮਾਂ ਦਾ ਸਾਇਆ ਹਟ ਚੁੱਕਿਆ, ਪਰ ਮੈਨੂੰ ਪੂਰਨ ਯਕੀਨ ਹੈ ਕਿ ਮਾਂ ਇੱਕ ਐਦਾਂ ਦਾ ਰਿਸ਼ਤਾ ਹੈ, ਮਾਂ ਦੀ ਮਮਤਾ ਇੰਨੀ ਮਹਾਨ ਹੈ ਕਿ ਮਾਤਾ ਜੀ ਜਿੱਥੇ ਕਿਤੇ ਵੀ ਹੋਣਗੇ, ਉਹਨਾਂ ਦੀ ਅਸੀਸ, ਉਹਨਾਂ ਦੀ ਦੁਆ ਤੁਹਾਡੇ ਨਾਲ ਸਦਾ ਹੀ ਅੰਗ ਸੰਗ ਹੈ। ਅਸੀਂ ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਗੁਰੂ ਸਾਹਿਬ ਇਹ ਅਰਦਾਸ ਜ਼ਰੂਰ ਪ੍ਰਵਾਨ ਕਰਨਗੇ। ਤੇ ਅਰਦਾਸ ਇਹ ਵੀ ਹੈ ਕਿ ਆਪ ਜੀ ਨੂੰ ਜਿੱਥੇ ਗੁਰੂ ਸਾਹਿਬ ਭਾਣਾ ਮੰਨਣ ਦਾ ਬਲ ਬਖਸ਼ਣ, ਉੱਥੇ ਆਪ ਜੀ ਦੇ ਸਿਰ ਤੇ ਹੋਰ ਹੱਥ ਰੱਖਣ, ਤੁਸੀਂ ਹੋਰ ਸੇਵਾ ਕਰੋ, ਤੁਸੀਂ ਹੋਰ ਮਾਤਾ ਜੀ ਦਾ ਨਾਮ, ਉਹਨਾਂ ਦਾ ਬਖਸ਼ਿਆ ਹੋਇਆ ਪ੍ਰਤਾਪ, ਹੋਰ ਤੁਸੀਂ ਉਸ ਦੀ ਲਿਸ਼ਕਾਂ ਮਾਰੋ। ਮੈਨੂੰ ਪਰਿਵਾਰ ਵੱਲੋਂ, ਮੈਂ ਪਰਿਵਾਰ ਦਾ ਦੋਨਾਂ ਭਰਾਵਾਂ ਦੇ ਵੱਲੋਂ ਛੋਟੇ ਭਰਾ ਦਾ ਫਰਜ਼ ਅਦਾ ਕਰਦੇ ਹੋਏ ਹਮੇਸ਼ਾ ਹੀ ਪਰਿਵਾਰ ਦੇ ਨਾਲ ਹਾਂ। ਤੇ ਅੱਜ ਇੱਥੇ ਪਹੁੰਚੇ ਹਰ ਇੱਕ ਸ਼ਖਸ ਦੀ, ਬਹੁਤ ਮਹਾਨ ਮਹਾਨ ਹਸਤੀਆਂ, ਬਹੁਤ ਮਹਾਨ ਮਹਾਨ ਹਸਤੀਆਂ। ਤੇ ਇੱਥੋਂ ਮੈਨੂੰ ਯਾਦ ਆਇਆ, ਮਹਾਨ ਕਰ ਦਿੰਦੇ ਆ ਮਹਾਨ। ਮਹਾਨ ਦੀ ਸੰਧੀ ਪਤਾ ਕੀ ਹੈ? ਮਾਂ ਦੇ ਹਾਣ ਦਾ। ਯਾਨੀ ਮਹਾਨ ਕੌਣ ਹੈ? ਜੋ ਮਾਂ ਦੇ ਹਾਣ ਦਾ ਹੋਵੇ। ਤਾਂ ਇੰਨੀਆਂ ਮਹਾਨ ਮਹਾਨ ਸ਼ਖਸੀਅਤਾਂ ਸੰਤ ਸਮਾਜ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਸੰਤ ਬਾਬਾ ਲੱਖਾ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸਾਰੇ ਸੰਤ, ਹੋਰ ਵੀ ਬਹੁਤ ਸਾਰੇ ਸੰਤ ਸਮਾਜ ਦੇ ਵਿੱਚੋਂ, ਕੈਬਨਿਟ ਦੇ ਵਿੱਚ ਮੇਰੇ ਸਾਥੀ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ, ਉਹ ਸਪੈਸ਼ਲੀ ਪਹੁੰਚੇ ਨੇ। ਸਾਬਕਾ ਮੰਤਰੀ ਸਾਹਿਬ ਸਰਦਾਰ ਬਲਬੀਰ ਸਿੰਘ ਸਿੱਧੂ ਜੀ, ਮੈਂ ਦੇਖ ਰਿਹਾ ਸੀ ਅਮਰਜੀਤ ਸਿੰਘ ਸੰਧਵਾਂ ਜੀ ਸਾਬਕਾ ਐਮਐਲਏ ਸਾਹਿਬ, ਜੀਪੀ ਜੀ ਸਾਬਕਾ ਐਮਐਲਏ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਐਮੀ ਵਿਰਕ ਵੀਰ ਜੀ, ਗੁਰਪ੍ਰੀਤ ਘੁੱਗੀ ਜੀ, ਬਹੁਤ ਹੀ ਨੇਕ ਦਿਲ ਇਨਸਾਨ, ਸਾਡੇ ਸਤਿਕਾਰਯੋਗ ਵੀਰ ਬਿੰਨੂ ਢਿੱਲੋਂ ਜੀ, ਹੋਰ ਵੀ ਬਹੁਤ ਸਾਰੇ ਸੱਜਣ ਤੇ ਵਰਿੰਦਰ ਕੁਮਾਰ ਜੀ, ਡੀਜੀਪੀ ਪੰਜਾਬ ਪੁਲਿਸ, ਇਹਨਾਂ ਨਾਲ ਮਿਲ ਕੇ ਪਿਛਲੇ ਸਮੇਂ ਦੇ ਵਿੱਚ ਇਕੱਠੇ ਬਹੁਤ ਸਾਰਾ ਨੇਕ ਕੰਮ, ਪੰਜਾਬ ਦੇ ਵਿੱਚ ਕਰਪਸ਼ਨ ਨੂੰ ਠੱਲ੍ਹ ਪਾਉਣ ਵਾਲਾ ਕੰਮ ਐਜ਼ ਅ ਟੀਮ ਕੀਤਾ ਬਹੁਤ ਲੰਬਾ ਸਮਾਂ। ਇਹਨਾਂ ਦੇ ਨਾਲ ਹੀ ਰਜੇਸ਼ ਧੀਮਾਨ ਜੀ ਆਈਏਐਸ, ਜੋ ਅੱਜਕੱਲ੍ਹ ਜਸਪ੍ਰੀਤ ਸਿੰਘ ਜੀ ਐਸਡੀਐਮ ਅਨੰਦਪੁਰ ਸਾਹਿਬ, ਹੋਰ ਵੀ ਬਹੁਤ ਸਾਰੇ ਜਿਹੜੇ ਹੈ ਸਾਰੇ ਸੱਜਣ, ਅਮਰਜੀਤ ਸਿੰਘ ਚਾਵਲਾ ਜੀ, ਹੋਰ ਵੀ ਮੈਂ ਖਿਮਾ ਦਾ ਯਾਚਕ ਹੋਊਂਗਾ ਅਗਰ ਸਾਡੇ ਬਹੁਤ ਸਾਰੇ ਲੋਕਲ ਮੈਂ ਦੇਖ ਰਿਹਾ, ਸਾਡੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂ, ਸਾਡੇ ਮੇਰੇ ਕਾਂਗਰਸ ਦੇ ਜਿਹੜੇ ਵੀਰ ਨੇ ਬਹੁਤ ਸਤਿਕਾਰਯੋਗ, ਉਹ ਬਹੁਤ ਸਾਰੇ ਲੀਡਰ ਕਾਂਗਰਸ ਤੋਂ ਪਹੁੰਚੇ ਨੇ, ਭਾਜਪਾ ਚ ਪਹੁੰਚੇ। ਹਰ ਇੱਕ ਸ਼ਖਸ ਦਾ ਇਹਨਾਂ ਨਾਲ ਨਿੱਜੀ ਪਿਆਰ ਹੈ। ਰਾਜਨੀਤਿਕ ਮੰਚ ਤੋਂ ਉੱਪਰ ਉੱਠਦੇ ਹੋਏ ਮੈਂ ਪਰਿਵਾਰ ਵੱਲੋਂ ਆਪ ਸਭ ਦਾ ਇੱਕ ਇੱਕ ਕਦਮ ਜੋ ਚੱਲ ਕੇ ਆਏ ਹੋ, ਉਹ ਸਿਰ ਮੱਥੇ। ਆਪ ਸਭ ਨੂੰ ਬੇਨਤੀ ਹੈ ਜੀ, ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ। ਬਹੁਤ ਬਹੁਤ ਧੰਨਵਾਦ ਜੀ, ਇੰਨੀ ਹਾਜ਼ਰੀ, ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜਿਹੜਾ ਕਿ ਭੋਗ ਪਿਆ ਮਾਤਾ ਲੀਲਾਵਤੀ ਦਾ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਪਿੰਡ ਦੜੂਬ ਆਪਣੇ ਏਆਈਜੀ ਸਰਦਾਰ ਦਲਜੀਤ ਸਿੰਘ ਰਾਣਾ ਜੀ, ਐਸਐਸਪੀ ਸਾਹਿਬ ਦੇ ਮਾਤਾ ਜੀ ਸਤਿਕਾਰਯੋਗ ਬੀਬੀ ਲੀਲਾਵਤੀ ਜੀ ਦੇ ਭੋਗ ਤੇ ਆਏ ਤੇ ਉਹਨਾਂ ਦੇ ਅੱਜ ਇੱਥੇ ਆ ਕੇ ਪਰਿਵਾਰਕ ਜਿਵੇਂ ਸੰਬੰਧ ਪੁਰਾਣੇ ਵੀ ਸੀਗੇ ਤੇ ਪਤਾ ਲੱਗਿਆ ਮਾਤਾ ਜੀ ਵੱਲੋਂ ਇੱਕ ਆਪਣਾ ਪਰਿਵਾਰ ਮਾਲਾ ਦੀ ਤਰ੍ਹਾਂ ਪਰੋਇਆ ਹੋਇਆ ਸੀ ਅਤੇ ਚੰਗੀ ਪਰਵਰਿਸ਼ ਕਰਕੇ ਮਾਤਾ ਜੀ ਨੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਕੇ ਪਿਤਾ ਜੀ ਦੇ ਜਾਣ ਤੋਂ ਬਾਅਦ ਵੀ ਇੱਕ ਮੁੱਠ ਪਿਆਰ, ਪਰਿਵਾਰ ਏਕਾ ਰੱਖਣਾ, ਇੰਨਾ ਪਰਿਵਾਰ ਨੂੰ ਸਮਾਜ ਸੇਵਾ ਵੱਲ ਕਰਕੇ ਅਗਾਂਹ ਵਧੂ ਸੋਚ ਵਾਲੇ ਅੱਜ ਸਾਨੂੰ ਮਾਤਾ ਜੀ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਅੱਜ ਅੰਤਿਮ ਅਰਦਾਸ ਵਿੱਚ ਸਮਾਜਿਕ ਅਤੇ ਲੋਕ, ਪੋਲੀਟੀਕਲ ਲੋਕਾਂ ਵੱਲੋਂ ਵੀ ਅਤੇ ਅਫਸਰ ਸਾਹਿਬਾਨਾਂ ਵੱਲੋਂ ਵੀ ਸਰਦਾਰ ਦਲਜੀਤ ਸਿੰਘ ਰਾਣਾ ਜੀ ਅਤੇ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਬੇਟਾ ਗਗਨਦੀਪ ਸਿੰਘ ਜੀ ਨਾਲ ਆ ਕੇ ਜਿਹੜਾ ਦੁੱਖ ਸਾਂਝਾ ਕੀਤਾ, ਉਸ ਦੁੱਖ ਦੀ ਘੜੀ ਵਿੱਚ ਅੱਜ ਅਸੀਂ ਹਾਜ਼ਰੀ ਲਵਾਈ ਹੈ। ਮਹਾਰਾਜ ਵਿਛੜੀ ਹੋਈ ਰੂਹ ਨੂੰ ਬੀਬੀ ਲੀਲਾਵਤੀ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਇਹੀ ਅਰਦਾਸ ਕਰਦੇ ਹਾਂ। ਮਹਾਰਾਜ ਪਰਿਵਾਰ ਤੇ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।